ਬਹੁਤ ਅੱਛਾ ਬਹੁਤ ਅੱਛਾ ਤੇ ਅਭਿਸ਼ੇਕ ਵੀ ਜਾਂ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ ਹਾਂ ਕਿਉਂਕਿ ਦੋ ਦੋ ਬਲੰਟੀ ਕਨ ਤੁਹਾਡੇ ਬਿਨਾਂ ਲੈਣੇ ਪੈ ਗਏ ਨਾ ਹਾਂ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਆਪ ઓਲੰਪਿਕ ਦੇ ਵਿੱਚ ਚਿਹਰਾ ਆਇਆ ਪਾਣ ਨੂੰ ਮੈਂ ਵੀ ਆਉਣਾ ਸੀ ਤੁਹਾਡੇ ਆ ਬਣਾ ਬਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਬਧਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲੀਟੀਕਲ ਕਲੀਅਰੈਂਸ ਹੀ ਦਿੱਤੀ ਆ ਆਜਰਾਤ ਨੂੰ ਆਜਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ ਵਾਲੇ ਕੁਆਟਰਫਾਈਨਲ ਨੂੰ ਤੁਸੀਂ ਦੇਖ ਸਕਦੇ ਤੁਹਾਡੇ ਨਾਲ ਇੰਜ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤੋਂ ਪਰਡੇ ਕੋਲ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਦੇ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾ ਨਾ ਕੱਲ ਵਾਲਾ ਕੁਆਟਰ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁੱਕਾ ਮਨਾਉਣਾ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਜੇ ਸੈਂਟਰ ਵਾਲੇ ਪਾਸਾ ਥੋੜਾ ਜਿਹਾ ਆਲੇ ਦੁਆਲੇ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੋਂ ਕੋਈ ਪ੍ਰੋਬਲਮ ਨਹੀਂ ਪਰ ਸੈਂਟਰ ਚੋਂ ਵਰਦੇ ਸੀ ਕੱਲੋਂ ਹਾਂ ਸੋ ਕੋਸਾ ਮੈਨੂੰ ਸਮਝਾ ਵੀ ਰਹੇ ਸੀ ਇੱਕ ਡਿਊਰਿੰਗ ਬ੍ਰੇਕ ਨਾ ਉਸ ਵੇਲੇ ਕੱਲ ਕੱਲਾ ਤੀ ਚੀਜ਼ ਦੇਖਣਾ ਤੇ ਤੁਸੀਂ 골ਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਵਾਂਗੇ ਸੀ ਹਾਂ ਨਾ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਉੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਹਾਂ ਸਮਝੋ ਨਾਲ ਹੀ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮੰਜੀਤ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹਨਾ ਅ ਤੋ ਸ਼੍ਰੀਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਆ ਤੇ ਕੱਲ੍ਹ ਵਾਸਤੇ ਗੁੱਡ ਲੱਕੀ। ਓਕੇ ਆ ਰਹਾਂਗੇ ਓਕੇ ਓਕੇ ਟੇਕ ਕੇਅਰ ਗੁੱਡ ਲੱਕ ਗੁੱਡ ਲੱਕ ਗੁੱਡ ਲੱਕ